ਬੜੀ ਦੁਰਲਭ ਦੇਹ। ਮਨੁੱਖਾ ਤਨ ਤੋਂ ਬਾਅਦ ਜੇ ਇਨਸਾਨ ਨਾਮ ਜਪਦਾ ਹੈ, ਸੇਵਾ ਕਰਦਾ ਹੈ, ਉਹਨੂੰ ਫਿਰ ਮਨੁੱਖਾ ਤਨ ਮਿਲ ਜਾਂਦਾ ਹੈ। ਨਹੀਂ ਤਾਂ ਫਿਰ ਚੁਰਾਸੀ ਲੱਖ ਜੋਨੀ ਜੋ ਆਪਾਂ ਦੇਖਦੇ ਪਏ ਹਾਂ ਦੁਨੀਆ 'ਤੇ ਰੰਗ ਤਮਾਸ਼ੇ ਜੋ ਕੁਛ ਹੋ ਰਹੇ ਨੇ। ਠੀਕ ਹੈ, ਮਨੁੱਖਾ ਤਨ ਦੁਨੀਆ ਨੂੰ ਵੀ ਮਿਲਿਆ ਹੈ, ਉਹ ਆਪਣੀ ਜ਼ਿੰਦਗੀ ਬਰਬਾਦ ਕਰਕੇ ਚਲੇ ਜਾਂਦੇ ਨੇ, ਅੱਗੋਂ ਫਿਰ ਚੁਰਾਸੀ ਲੱਖ ਜੋਨੀ ਵਿੱਚ ਚਲੇ ਜਾਂਦੇ ਨੇ। ਆਪ ਜੀ ਭਾਗਾਂ ਵਾਲੇ ਹੋ, ਸੇਵਾ ਕਰਿਆ ਕਰੋ, ਨਾਮ ਜਪਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ। ਜਿੰਨੀ ਜਲਦੀ ਉੱਠ ਉੱਠਣ ਸਾਰ ਹੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿਤ, ਇੱਕ ਵੇਲੇ ਦੀ ਆਰਜਾ, ਦੂਜਾ ਸਾਹਿਬ ਆਵੇ ਚਿਤ। ਜੇਕਰ ਆਪ ਜੀ ਅੱਧਾ ਘੰਟਾ ਥੋੜ੍ਹਾ ਥੋੜ੍ਹਾ ਵੀ ਨਾਮ ਜਪੋਗੇ, ਜ਼ਿੰਦਗੀ 'ਚ ਬਹੁਤ ਵੱਡਾ ਖਜ਼ਾਨਾ ਜਮ੍ਹਾਂ ਕਰ ਲਓਗੇ। ਅੰਤਮ ਸਮੇਂ 'ਤੇ ਪਰਮੇਸ਼ਰ ਆਪ ਜੀ ਨੂੰ ਫਿਰ ਮਨੁੱਖਾ ਤਨ ਮਿਲ ਜਾਏਗਾ। ਤੋ ਸੇਵਾ ਕਰਿਆ ਕਰੋ, ਹੱਥੀਂ ਸੇਵਾ, ਸੇਵਾ ਦਾ ਫਲ ਬਹੁਤ ਵੱਡਾ ਹੈ। ਮਹਾਂਪੁਰਖਾਂ ਨੇ ਸਾਨੂੰ ਇਹੀ ਬਚਨ ਕੀਤਾ ਸੀ, ਇਹ ਤਾਂ ਹੈ ਭਾਈ ਸੇਵਾ ਕਰਨੀ ਹੈ, ਅਸਥਾਨ ਤਿਆਰ ਕਰਨੇ ਹਨ, ਸੰਗਤਾਂ ਦਾ ਭਲਾ ਹੋ ਜਾਏਗਾ। ਬਾਬਾ ਜੀ ਨੇ ਹੁਕਮ ਕੀਤਾ ਸੀ ਵੀ ਤੁਸੀਂ ਸੰਗਤਾਂ ਨੂੰ ਪ੍ਰਚਾਰ ਕਰਨਾ ਹੈ, ਗੁਰੂ ਦੇ ਲੜ ਲਾਉਣਾ ਹੈ, ਅੰਮ੍ਰਿਤ ਛਕਾਉਣਾ ਹੈ। ਬਾਬਾ ਜੀ ਨੇ ਲੱਖਾਂ ਜੀਵਾਂ ਨੂੰ ਅੰਮ੍ਰਿਤ ਛਕਾਇਆ। ਅੱਜ ਦੁਨੀਆ ਯਾਦ ਕਰਦੀ ਹੈ, ਰੋਜ਼ ਯਾਦ ਕਰਦੀ ਹੈ, ਕਈ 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 ਵਾਰ ਯਾਦ ਕਰਦੀ ਹੈ ਕਿ ਬਾਬਾ ਜੀ ਮੈਨੂੰ ਇੰਨਾ ਪ੍ਰੇਮ ਕਰਦੇ ਸੀ, ਇੰਨੇ ਬਚਨ ਸੁਣਾਉਂਦੇ ਸੀਗੇ। ਸੋ ਸਾਧ ਆਪ ਜੀ ਵੀ ਸੇਵਾ ਕਰਿਆ ਕਰੋ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਸੋ ਸਾਧ ਸੰਗਤ ਜੀ ਇਕੱਠੇ ਰਹਿੰਦੇ ਸੀਗੇ ਜ਼ਿੰਦਗੀ ਦੇ ਪੰਜਾਹ ਸਾਲ। ਜਦੋਂ ਕੋਈ ਅਸਥਾਨ ਦੀ ਗੱਲ ਚੱਲਣੀ, ਇਕੱਠੇ ਨੇ ਬਹਿ ਕੇ ਸਲਾਹ ਕਰਨੀ, ਅਸਥਾਨ ਦੇ ਵਿੱਚ ਕੋਈ ਬਿਲਡਿੰਗ ਬਣਾਉਣੀ ਬਣ ਜਾਂਦੀ, ਕੋਈ ਲੰਗਰ ਵਗੈਰਾ ਲਗਾਉਣਾ, ਇਕੱਠਿਆਂ ਨੇ ਬਹਿ ਕੇ ਸਲਾਹ ਕਰਨੀ। ਸਮਾਂ ਆਇਆ, ਉਹ ਵਿਛੋੜਾ ਦੇ ਕੇ ਚਲੇ ਗਏ।
ਦਿਸ ਦਾ ਉਜਾੜ ਹੈ ਮਿੱਤਰ ਪਿਆਰੇ ਬਾਝੋਂ, ਦਿਸ ਦਾ ਉਜਾੜ ਹੈ ਮਿੱਤਰ ਪਿਆਰੇ ਬਾਝੋਂ।
ਦਿਸ ਦਾ ਉਜਾੜ ਹੈ ਮਿੱਤਰ ਪਿਆਰੇ ਬਾਝੋਂ, ਦਿਸ ਦਾ ਉਜਾੜ ਹੈ ਮਿੱਤਰ ਪਿਆਰੇ ਬਾਝੋਂ।
ਦਿਸ ਦਾ ਉਜਾੜ ਹੈ ਮਿੱਤਰ ਪਿਆਰੇ ਬਾਝੋਂ, ਦਿਸ ਦਾ ਉਜਾੜ ਹੈ ਮਿੱਤਰ ਪਿਆਰੇ ਬਾਝੋਂ।
ਦਿਸ ਦਾ ਉਜਾੜ ਹੈ ਮਿੱਤਰ ਪਿਆਰੇ ਬਾਝੋਂ, ਦਿਸ ਦਾ ਉਜਾੜ ਹੈ ਮਿੱਤਰ ਪਿਆਰੇ ਬਾਝੋਂ।
ਬਾਬਾ ਜੀ ਹੁੰਦੇ ਸੀ, ਇਕੱਠੇ ਬਹਿ ਕੇ ਸਲਾਹ ਕਰ ਲੈਂਦੇ, ਆਹ ਕਰਨਾ ਹੈ। ਜ਼ਿੰਦਗੀ ਪੰਜਾਹ ਸਾਲ ਲੰਗਰ ਵੀ ਚੱਲਦੇ ਰਹੇ, ਇਹ ਨਗਰ ਕੀਰਤਨ ਵੀ ਬੜੇ ਬੜੇ ਹੋਏ, ਪਰ ਉਹ ਚਲੇ ਗਏ, ਹੁਣ ਇਕੱਲੇ ਰਹਿ ਗਏ ਹੈ। ਸੰਤ ਮਹਾਰਾਜ ਦਾ ਆਸਰਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਸਰਾ ਹੈ, ਉਹਨਾਂ ਦੇ ਆਸਰੇ ਅਸੀਂ ਜ਼ਿੰਦਗੀ ਬਤੀਤ ਕਰ ਰਹੇ ਹਾਂ। ਹੋਰ ਇੱਥੋਂ ਕੁਛ ਨਹੀਂ ਲੈ ਜਾਣਾ। ਆਪ ਜੀ ਨੂੰ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ, ਸਵੇਰੇ ਉੱਠਣ ਸਾਰ ਉੱਠਣ ਸਾਰ ਬੈੱਡ 'ਤੇ ਬੈਠੇ ਬੈਠੇ ਨਾਮ ਜਪਣਾ ਸ਼ੁਰੂ ਕਰੋ। ਵਾਹਿਗੁਰੂ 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 ਕਰਦੇ ਕਰਦੇ ਇਸ਼ਨਾਨ ਕਰੋ। ਵਾਹਿਗੁਰੂ ਕਰਦੇ ਕਰਦੇ ਇਸ਼ਨਾਨ ਕਰਕੇ ਆਪ ਜੀ ਚੌਕੜਾ ਮਾਰ ਕੇ ਬੈਠ ਜਾਓ, ਅੱਧਾ ਪੌਣਾ ਘੰਟਾ। ਜੇਕਰ ਨਹੀਂ ਸਰੀਰ ਕੰਮ ਦਿੰਦਾ, ਢੋਲ ਲਾ ਕੇ ਬੈਠ ਜਾਓ। ਜ਼ਰੂਰ ਕਰੋ। ਜਿਵੇਂ ਜਿਵੇਂ ਆਪ ਜੀ ਨਾਮ ਜਪੋਗੇ, ਤੁਹਾਡੇ ਅੰਦਰ ਸ਼ਕਤੀ ਪੈਦਾ ਹੋਵੇਗੀ, ਤਾਕਤ ਪੈਦਾ ਹੋਵੇਗੀ, ਤੁਹਾਡੇ ਵਿਗੜੇ ਕਾਰਜ ਠੀਕ ਹੋਣਗੇ, ਤੁਹਾਡੇ ਦੁੱਖ ਦਲਿੱਦਰ ਵੀ ਜਾਣਗੇ, ਘਰਾਂ 'ਚ ਬਰਕਤ ਵੀ ਪਵੇਗੀ। ਤੋ ਇਹੀ ਕੁਛ ਹੈ, ਇੱਥੋਂ ਕੁਝ ਨਹੀਂ ਲੈ ਜਾਣਾ। ਆਪਾਂ ਸਰੀਰ ਜਦੋਂ ਆਏ ਸੀ, ਸਰੀਰ ਲੈ ਕੇ ਆਏ ਸੀ, ਜਦੋਂ ਜਾਣਾ ਉਦੋਂ ਸਰੀਰ ਵੀ ਨਾਲ ਨਹੀਂ ਜਾਣਾ। ਉਹ ਕੁਝ ਜਾਣਾ ਹੈ ਜੋ ਜ਼ਿੰਦਗੀ ਅਸੀਂ ਨਾਮ ਜਪਿਆ, ਸੇਵਾ ਕੀਤੀ, ਪਰਉਪਕਾਰ ਕੀਤਾ, ਦਇਆ ਕੀਤੀ, ਇੱਥੋਂ ਕੁਛ ਨਹੀਂ ਲੈ ਜਾਣਾ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹਾਂ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru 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 Waheguru.
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਖਾਲਸਾ, ਵਾਹਿਗੁਰੂ। ਸੋ ਸਾਧ ਸੰਗਤ ਜੀ, ਆਪਾਂ ਕਹਾਂ ਵਾਲਿਓ ਆਇਆ ਕਰੋ, ਇੱਥੇ ਆ ਕੇ ਨਾਮ ਜਪਿਆ ਕਰੋ। ਸਤਸੰਗ ਹੀ ਹੈ, ਸਤਸੰਗ ਵਿੱਚੋਂ ਹੀ ਸਭ ਕੁਝ ਮਿਲਦਾ ਹੈ। ਇੱਥੋਂ ਕੱਲਾ ਕੱਲਾ ਹੀ ਹੁੰਦਾ ਹੈ। ਜਦੋਂ ਸੰਗਤ ਇਕੱਠੀ ਹੋ ਕੇ ਇੱਕ ਜਗ੍ਹਾ ਬੈਠ ਕੇ ਨਾਮ ਜਪਦੀ ਹੈ, ਚਾਹੇ ਆਪ ਜੀ ਐਤਵਾਰ ਨੂੰ ਜਾਂ ਸ਼ਨੀਵਾਰ ਨੂੰ ਆ ਕੇ ਸਾਰੇ ਪ੍ਰੇਮੀ ਇਕੱਠੇ ਉੱਥੇ ਆ ਕੇ ਘੰਟਾ ਦੋ ਘੰਟੇ ਬਹਿ ਕੇ ਇੱਥੇ ਜਾਪ ਕਰਿਆ ਕਰੋ, ਤੁਹਾਡਾ ਸਤਸੰਗ ਹੋ ਜਾਇਆ ਕਰੇਗਾ। ਸੋ ਇੰਨੇ ਕੁ ਪ੍ਰਵਾਨ ਕਰੋ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੋਈ ਸ਼ਬਦ ਨਹੀਂ। ਧੰਨ ਧੰਨ ਸੰਤ ਜੀ ਮਹਾਰਾਜ ਸੰਤ ਬਾਬਾ ਮੋਹਨ ਸਿੰਘ ਜੀ ਪੀਵੇ ਵਾਲਿਆਂ ਦਾ ਧੰਨਵਾਦ ਕਰਨ ਵਾਸਤੇ, ਜਿਨ੍ਹਾਂ ਨੇ ਸਾਨੂੰ ਪਤਾ ਬਾਬਾ ਜੀ ਦਾ ਸਮਾਂ ਇੱਕ ਇੱਕ ਸਕਿੰਟ ਕਿੰਨਾ ਕੀਮਤੀ ਆ। ਅਸੀਂ ਆਪਣੇ ਆਪ ਨੂੰ ਇੰਨੇ ਜੋਗੇ ਨਹੀਂ ਸਮਝਦੇ ਵੀ ਬਾਬਾ ਜੀ ਇੱਥੇ ਆ ਕੇ ਜੋ ਉਹਨਾਂ ਨੇ ਬਖਸ਼ਿਸ਼ ਕੀਤੀ ਹੈ ਸਾਡੇ ਤੇ, ਦਇਆ ਰਹਿਮਤ ਕਰਕੇ ਉਹਨਾਂ ਨੇ ਆਪਣਾ ਬਹੁਤ ਹੀ ਕੀਮਤੀ ਸਮਾਂ ਜੋ ਲਾਇਆ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਸੋ ਜਿਸ ਤਰ੍ਹਾਂ ਆਪਾਂ ਵਿਚਾਰ ਕਰਦੇ ਹਾਂ, ਜਦੋਂ ਆਪਾਂ ਨਾਮ ਜਪਦੇ ਹਾਂ, ਜਿਹੜੀ ਸਟੇਜ ਦੇ ਵਿੱਚ ਜਿੱਥੇ ਕੋਈ ਮਹਾਂਪੁਰਸ਼ ਸੰਤ ਮਹਾਤਮਾ ਸਿਮਰਨ ਕਰਦੇ ਆ, ਕਿਉਂਕਿ ਮੂੰਹ ਨਾਲ ਬੋਲਿਆ ਕੰਠ ਦੇ ਵਿੱਚ ਗਾਹਾਂ ਹਿਰਦੇ ਸਮਾਂ ਨਹੀਂ, ਨਾਭੀ ਦੇ ਵਿੱਚ ਦਸਮ ਦਵਾਰ ਦੇ ਵਿੱਚ ਜਿੱਥੇ ਵੀ ਕੋਈ ਸਿਮਰਨ ਕਰਦਾ, ਉਹ ਜਦੋਂ ਆਪਾਂ ਨੂੰ ਨਾਮ ਜਪਾਉਂਦੇ, ਆਪਾਂ ਨੂੰ ਵੀ ਸਾਰੀ ਸੰਗਤ ਨੂੰ ਉਸ ਤਰੀਕੇ ਦਾ ਫਲ ਮਿਲਦਾ। ਸੋ ਬਾਬਾ ਜੀ ਨੇ ਜਿਹੜਾ ਇੱਕ ਵਾਰੀ ਵਾਹਿਗੁਰੂ ਆਪਾਂ ਤੋਂ ਕਹਾਇਆ, ਇੱਦਾਂ ਸਮਝ ਲਓ ਵੀ ਤੇਤੀ ਕਰੋੜ ਵਾਰੀ ਉਹਦਾ ਫਲ ਆਪਾਂ ਨੂੰ ਮਿਲਿਆ ਹੋਵੇਗਾ ਸਾਰੀ ਸੰਗਤ ਨੂੰ। ਸੋ ਉਹਨਾਂ ਦਾ ਸਮਾਂ ਨਹੀਂ, ਬਹੁਤ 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 ਕੋਈ ਸ਼ਬਦ ਨਹੀਂ ਜਿਹਦੇ ਨਾਲ ਉਹਨਾਂ ਦਾ ਧੰਨਵਾਦ ਕੀਤਾ ਜਾਵੇ। ਸੋ ਹੁਣ ਗੁਰੂ ਘਰ ਵੱਲੋਂ, ਉਹਨਾਂ ਦਾ ਹੀ ਗੁਰੂ ਘਰ ਆ, ਉਹਨਾਂ ਦੇ ਅਸੀਂ ਸਭ ਸਾਰੇ ਸੇਵਾਦਾਰ ਆ, ਉਹਨਾਂ ਦਾ ਹੀ ਸਭ ਕੁਛ ਆ। ਪਰ ਜੋ ਵੀ ਮਰਜ਼ਾਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਦਸਵੇਂ ਪਾਤਸ਼ਾਹ ਨੇ ਚਲਾਈ ਹੈ, ਗੁਰੂ ਘਰ ਵੱਲੋਂ ਸੰਗਤਾਂ ਵੱਲੋਂ ਉਹਨਾਂ ਦਾ ਸਤਿਕਾਰ ਸਿਰ ਪਾਇਓ ਤੇ ਨਾਲ ਕੀਤਾ ਜਾਵੇਗਾ। ਸੋ ਬਾਪੂ ਜੀ, ਪੀਜੇ ਵਾਲੇ ਭਾਜੀ, ਅਮ ਆ ਕੇ ਜੋਗਿੰਦਰ ਭਾਜੀ ਆ ਕੇ ਸਾਰੇ ਸਾਥ ਦੇਣ, ਬਾਬਾ ਜੀ ਨੂੰ ਸਰੋਪਾ ਦੀ ਬਖਸ਼ਿਸ਼ ਹੋ ਗਈ। ਬਾਬਾ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਭੁੱਲਾਂ ਚੁੱਕਾਂ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਸਾਡਾ ਕੋਈ ਇੱਥੇ ਪ੍ਰਬੰਧ ਠੀਕ ਨਹੀਂ, ਚੰਗਾ ਨਹੀਂ ਗਾ ਤੇ ਬਹੁਤ ਹੀ ਊਣਤਾਈਆਂ ਗਲਤੀਆਂ ਸਾਥੋਂ ਹੋਈਆਂ ਨੇ, ਬਹੁਤ ਹੀ ਊਣਤਾਈਆਂ ਰਹਿ ਗਈਆਂ ਨੇ। ਸੋ ਕਿਰਪਾ ਕਰਕੇ ਸਾਨੂੰ ਗਰੀਬਾਂ ਨੂੰ ਮਾਫ ਕਰ ਕਰ ਦਿਓ, ਗਲਤੀਆਂ ਸਾਡੀਆਂ ਨਾ ਚਿਤਾਰਿਓ ਤੇ ਅੱਗੇ ਤੋਂ ਸਾਨੂੰ ਸੁਮੱਤ ਬਖਸ਼ ਕੇ ਕਿਰਪਾ ਕਰਕੇ ਇਸੇ ਤਰ੍ਹਾਂ ਹੀ ਨਿਵਾਜਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।